ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਭੰਗਵਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ, ਜਿੰਦੇ ਵੀਰ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਠੀਕ ਠਾਕ ਜੀ ਵੀਰ ਜੀ?
ਵਧੀਆ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੇ। ਬਾਕੀ ਵੀਰ ਜੀ, ਜਿਹੜੇ ਭੈਣ ਭਰਾ ਚੈਨਲ ਨੂੰ ਵੇਂਹਦੇ ਹੁੰਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਵੀਡੀਓ ਕੱਢ ਕੇ ਲਿਆਈ ਦੀ ਆ। ਅੱਜ ਵੀ ਵੀਰ ਜੀ ਕਿੰਨੇ ਫਿਰ ਨਗੀਨੇ ਆਪਣੇ ਕੋਲ?
ਆਪਣੇ ਕੋਲ ਵੜਾ ਛੇ ਸੱਤ ਹੀ ਵੀ, ਚਾਰ ਰਹਿ ਗਈਆਂ ਜੀ ਕੋਲ, ਵਿੱਚੋਂ ਵੇਗੀਆਂ ਜੀ।
ਚਲੋ ਠੀਕ ਆ ਵੀਰ ਜੀ। ਚਾਰ ਰਹਿ ਗਈਆਂ ਕੋਲ?
ਚਾਰ ਚਾਰ ਵੜਾ।
ਠੀਕ ਆ ਵੀਰੇ, ਚੰਗੀਆਂ ਟੌਪ ਦੀਆਂ ਨਾ ਜੀ?
ਚੰਗੇ ਚੰਗੇ ਜਾਨਵਰ ਸਾਰੇ।
ਚਲੋ ਵਧੀਆ ਵਧੀਆ ਵੀਰ ਜੀ।
ਹਾਂਜੀ,
ਔਰ ਕਰੀਏ ਫਿਰ ਆਪਾਂ ਬੈਠ ਦੀਆਂ ਨਾ।
ਕਰੋ ਕਰੋ।
ਵੀਰ ਜੀ, ਇਹ ਸੂਈ ਜੇ ਬੈੜ?
ਇਹ ਸੂਈ ਜੇ, ਦੂਜਾ ਸੂਆ ਜੇ, ਬਾਰਾਂ ਕੁ ਲੀਟਰ ਦੁੱਧ ਜੇ, ਪੱਕਾ ਦੁੱਧ, ਵੀਹ ਕੁ ਦਿਨ ਦੀ ਸੂਈ ਜੇ, ਮਗਰ ਵੱਛੀ ਜੇ।
ਅੱਛਾ ਜੀ, ਵੇਖੋ ਕਰਮਾਂ ਵਾਲੀ। ਅੱਛਾ, ਬਾਰਾਂ ਕਿਲੋ ਪੱਕਾ ਦੁੱਧ, ਮਗਰ ਹੀ ਵਛੀ ਆ।
ਵੱਛੀ ਵਿਖਾ ਲਓ, ਵੱਛੀ ਬੜੇ ਕੰਮ ਦੀ ਹੈ।
ਸਹੀ ਗੱਲ ਹੈ। ਦੇਖੋ ਵੀਰ ਜੀ ਵਛੀ, ਸ਼ਾ ਜਰਸੀ ਵਛੀ ਦੇਤੀ, ਬਹੁਤ ਟੌਪ ਦੀ।
ਹਾਂ,
ਦੇਖੋ ਵੀਰ ਜੀ, ਥਣ ਥੁਣ ਬਹੁਤ ਵਧੀਆ ਲੱਗਾ ਵੈੜ ਨੂੰ। ਬਾਕੀ ਜਿੰਨੇ ਵੀ ਆ ਸਾਰੀਆਂ ਸਫਾਈਆਂ ਚ ਆ ਵੈੜ, ਕਾਲੇ ਕਾਲੇ ਥਣ ਲੱਗੇ।
ਹੈ ਵੀ ਠੰਡੀ
ਹਾਂਜੀ, ਠੰਡੀ ਸੀਲ, ਹੱਥ ਹੱਥ ਦੀ ਚਵਾਈ ਵਾਲਾ ਥਣ,
ਏਦਾਂ, ਵਧੀਆ ਇੱਕ ਨੰਬਰ ਦਾ ਥਣ ਲੱਗਾ।
ਇੱਕ ਨੰਬਰ ਦਾ ਥਣ ਜਿਹੜਾ ਵਧੀਆ ਵੀਰ ਮੰਗਦੇ ਇਹੋ ਜਿਹਾ ਥਣ। ਵੇਖੋ ਵੀਰ ਜੀ ਨਗੀਨੇ, ਇਹ ਜਿੰਦੇ ਵੀਰ ਹੋਣਾ ਕੋਲ ਮਿਲਦੇ ਆ ਇਹੋ ਜਿਹੇ ਨਗੀਨੇ।
ਹਾਂ,
ਹਰ ਪ੍ਰਕਾਰ ਦੇ ਇੱਥੇ ਜਿਹੜੀਆਂ ਵੈੜਾਂ ਪੰਜ ਸੱਤ ਹੁੰਦੀਆਂ ਹੀ ਹੁੰਦੀਆਂ ਵਾ। ਵੀਰ ਜੀ ਫਿਰ ਇਹਦਾ ਰੇਟ ਕਰ ਦਈਏ ਜਾਇਜ਼ ਜਿਹਾ ਹੀ,
ਰੇਟ ਵੀਰ ਜੀ ਜਾਇਜ਼ ਮੱਕੋਂ ਪੰਤਾਲੀ ਦੀ ਵਿਕਦੀ, ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ ਛੱਡ ਦਈਏ ਥੋੜੇ ਬਹੁਤੇ।
ਹਾਂਜੀ, ਥੋੜੇ ਕਦੇ ਛੱਡਣੇ, ਪੰਜ ਹੀ ਛੱਡ ਦਾਂਗੇ ਫਿਰ।
ਅੱਛਾ ਜੀ, ਪੈਂਤੀ ਦੀ।
ਪੈਂਤੀ ਹਜ਼ਾਰ ਦਾ ਤੋਹਫਾ ਦੇ ਦਾਂਗੇ ਵੀਰਾਂ ਨੂੰ ਬਾਰਾਂ ਕਿਲੋ ਵਾਲਾ।
ਲਓ ਜੀ, ਪੈਂਤੀ ਹਜ਼ਾਰ ਦਾ ਤੋਹਫਾ ਬਾਰਾਂ।
ਆ ਜੀ ਠੰਡੀ ਸੀਲ ਖਲਾਈ ਆ ਉਹ ਨਹੀਂ,
ਸਹੀ ਗੱਲ ਜੇ, ਮਗਰ ਵਛੀ, ਦੋ ਵਛੀਆਂ ਜਾਣਗੀਆਂ ਕਿਸੇ ਦੇ ਘਰ।
ਮਗਰ ਵੱਛੀ। ਹਾਂਜੀ,
ਵੇਖੋ ਵੀਰ ਜੀ ਮਗਰ ਵਛੀ।
ਆ ਜਾਓ।
ਗਾੜੀ ਵੀਰ ਜੀ ਦੂਜੇ ਨੰਬਰ ਤੇ ਆ ਗਈ ਏ।
ਇਹ ਵੀਰ ਜੀ ਗੱਭਣ ਜੇ ਵੱਛੀ, ਹਫ਼ਤਾ ਕੁ ਖੜਦੀ ਜੇ।
ਅੱਛਾ ਜੀ, ਵੇਖੋ ਵੀਰ ਜੀ, ਇਹ ਵੀ ਵੱਡੀ ਵੈੜ ਆ ਬਹੁਤ।
ਹਾਂ, ਵੈੜ ਬਹੁਤ ਸਫਾਈ ਸੂਈ ਦਾ ਲੇਵਾ ਜੀ, ਠੰਡੀ ਠੰਡੀ ਗੁਲਾਬੀ,
ਹਾਂਜੀ ਹਾਂਜੀ ਹਾਂਜੀ, ਗੁਲਾਬੀ ਥਣ ਆ ਨਾ ਵੀਰ ਜੀ, ਗੁਲਾਬੀ ਥਣ। ਇਹ ਵੀ ਵੱਡੀ ਵੈੜ ਆ, ਫੁੱਲ ਸਾਈਜ਼ ਜਿਹਨੂੰ ਕਹਿੰਦੇ, ਵੱਡੀ ਵੈੜ ਆ।
ਵੱਡੀ ਵੱਡੀ।
ਵੇਖੋ ਵੀਰ ਜੀ ਵੈੜ।
ਪਹਿਲਣ ਦੰਦੋਂ ਚਾਰ ਦੰਦ ਜੀ,
ਠੀਕ ਹੈ ਵੀਰੇ, ਇਹ ਯਾਰ ਸ਼ਹਿਰ ਜੀ ਚ ਆ ਜਾਂਦੀ ਹੈ ਨਾ। ਅੱਛਾ, ਚਾਰ ਦੰਦ ਹੀ ਆ।
ਚਾਰ ਦੰਦ ਮੂੰਹੋਂ,
ਠੀਕ ਆ ਠੀਕ ਆ ਠੀਕ ਆ। ਆ ਜਾਓ ਵੀਰ ਜੀ, ਲੈ ਆਓ। ਦੇਖੋ ਵੀਰ ਜੀ ਵਛੀ ਬਹੁਤ ਸੋਹਣੀ ਵਛੀ, ਬੂਥੀ ਬਾਥੀ ਬਹੁਤ ਵਧੀਆ, ਬੋਦੀ ਵਾਲੀ ਵੈੜ ਆ।
ਦਿਨ ਪੰਜ ਸੱਤ ਕੱਢਦੀ, ਪਰ ਵੱਛੀ ਬਹੁਤ ਚੰਗੀ ਫਾਰਮ।
ਕਰਮ ਵਾਲੀ ਦੁੱਧ ਵੀ ਚੰਗਾ ਚਵਾਈ ਜਾਊਗੀ, ਨਸਲ ਬਰੀਡ ਚ ਬਹੁਤ ਜ਼ਿਆਦੀ ਆ। ਐ ਗੁਲਾਬੀ ਹਵਾਨਾ, ਗੁਲਾਬੀ ਥਣ, ਵੱਡੀ ਵੈੜ ਫੁੱਲ।
ਵੀਰ ਜੀ ਫਿਰ ਇਹਦਾ ਰੇਟ
ਰੇਟ ਵੀਰ ਜੀ ਦਾ ਪਚਵੰਜਾ ਹਜ਼ਾਰ,
ਕਰ ਦਈਏ।
ਪੰਜ ਹੀ ਇਹਦਾ ਜਾਨ, ਪੂਰੇ ਪੰਜਾਹ ਹਜ਼ਾਰ ਦੀ, ਪਰ ਦੇਣੀ ਨਹੀਂ ਕਿਸੇ ਨੇ ਵੱਛੀ, ਪੂਰੇ ਪੰਜਾਹ ਦੀ।
ਲਓ ਜੀ ਪੰਜਾਹ ਹਜ਼ਾਰ। ਸਹੀ ਗੱਲ ਜੇ ਵੀਰ ਜੀ, ਪੂਰੇ ਪੰਜਾਹ ਹਜ਼ਾਰ ਦੀ ਵੱਡੀ ਵੈੜ ਆ, ਫੁੱਲ ਸਿੱਧੀ ਗਾਡਰ ਵਰਗੀ ਵਛੀ ਆ।
ਹਾਂ ਸਿੱਧੀ ਫਲਾਟ ਨੂੰ। ਹਾਂਜੀ,
ਬਾਕੀ ਪਹਿਲਣ ਕਰਮ ਵਾਲੀ ਆ, ਦੰਦਾਂ 'ਚ ਚੌਗੀ ਵੈੜ ਆ, ਥਣ ਥੁਣ ਬਹੁਤ ਵਧੀਆ ਵੀ ਕੱਢੂਗੀ, ਆਰਡਰ ਫਿਕਸ ਜਿਹਾ ਬਣਾਊਗੀ, ਬਹੁਤ ਸੋਹਣਾ। ਗਾੜੀ ਵੀਰ ਜੀ ਗਾੜੀ ਵੀਰ ਜੀ ਤੀਜੇ ਨੰਬਰ ਤੇ ਆ ਗਈ।
ਵੀਹ ਕਿਲੋ ਵਾਲੀ।
ਲਓ ਜੀ ਵੇਖੋ ਵੀਰ ਜੀ, ਇਹ ਥਾਣੀ ਐ ਜਿੱਦਾਂ ਟਿੱਬੇ ਦੀਆਂ ਮੂਲੀਆਂ ਹੁੰਦੀਆਂ।
ਇਹ ਟਾਵੀਂ ਟਾਵੀਂ ਗਾਂ ਨੂੰ ਲੱਗਦਾ ਥਣ, ਇਹ ਹਰੇਕ ਨੂੰ ਨਹੀਂ ਲੱਗਦਾ।
ਇਹ ਨਗੀਨੇ ਇੱਥੋਂ ਮਿਲਦੇ ਆ। ਸਹੀ ਗੱਲ ਜੇ ਵੀਰੇ, ਅਸਲ ਗਾਵਾਂ ਵਾਲਾ ਥਣ ਲੱਗਾ ਨਾ ਵੀਰੇ।
ਇਹ ਪੰਜ ਚਾਰ ਦਿਨ ਕੱਢਦੀ ਗਾਂ ਐਨ ਬੰਨ, ਪੂਰਾ ਥਣ ਵਧੀਆ ਟੌਪ ਦਾ, ਖੁੱਲੇ ਲੇਵੇ ਦੀ ਵੈੜ।
ਵੇਖੋ ਵੀਰ ਜੀ ਵਛੀ ਖੁੱਲੇ ਲੇਵੇ ਦੀ ਵੈੜ, ਵੇਖੋ ਬੋਦੀ ਵਾਲੀ ਵਛੀ। ਇੱਥੇ ਵੀਰ ਜੀ ਹਰ ਟਾਈਮ ਹੀ ਜਿਹੜੇ ਸੱਤ ਅੱਠ ਪਸ਼ੂ ਵੀਰ ਹੁਣਾਂ ਕੋਲ ਹੁੰਦੇ ਆ। ਬਾਕੀ ਵੀਰ ਜੀ ਕੰਮ ਵੀ ਵੀਰ ਹੁਣੀ ਸਾਰਾ ਸਚਾਈ ਦਾ ਕਰਦੇ ਆ, ਪੁਰਾਣਾ ਕੰਮ ਆ।
ਨਹੀਂ, ਸਾਫ ਸੁਥਰਾ ਕੰਮ, ਵੇਚਣ ਵਾਲੇ ਬੰਦੇ ਮਾਲ ਖੜਦੇ ਭਾਈ।
ਬਿਲਕੁਲ ਬਿਲਕੁਲ ਵੀਰ ਜੀ। ਵੀਰ ਜੀ ਫਿਰ ਇਹ ਲੈ ਜੂ ਦਿਨ ਹਜੇ ਕਰਮ ਵਾਲੀ ਹਨਾ।
ਇਹ ਹਾਂਜੀ, ਦਿਨ ਚਾਰ ਤਿੰਨ ਚਾਰ ਲੈ ਜੂਗੀ ਅਜੇ। ਵੇਖੋ ਕੋਲ ਪਾਲ ਬੜੀ ਵੈੜ ਬਹੁਤ ਬਣੂਗੀ ਆ, ਵੇਖੋ ਸਾਰਾ ਸਾਫਾ ਖੋਲ।
ਠੀਕ ਹੈ ਵੀਰੇ, ਬਣੂਗੀ ਹਜੇ ਤੇ ਬਹੁਤ ਜ਼ਿਆਦਾ ਕਰਮ ਵਾਲੀ ਦੀ, ਹਾਲੇ ਤੇ ਬਹਿਣਾ ਔਖਾ ਹੋਊਗਾ ਕਰਮ ਵਾਲੀ ਕੋ, ਜਿੰਨੀ ਕੁ ਆਪਾਂ ਨੂੰ ਆਪਣੀ ਸਮਝ ਆ।
ਹਾਂਜੀ ਬਿਲਕੁਲ
ਗਾੜੀ ਮੇਰਾ ਵੀਰ ਭਰਾ ਆਪਣੀ ਤਸੱਲੀ ਕਰਕੇ ਇੱਥੋਂ ਖੜਾ ਕਰੋ ਮਾਲ, ਹਨਾ ਵੀਰ ਜੀ?
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਪੈਸੇ ਦੇਣੇ ਤੁਸੀਂ ਆਪਣੀ ਤਸੱਲੀ ਕਰਕੇ।
ਐਨ ਚੈੱਕ ਪਾਸ ਕਰਕੇ, ਤਸੱਲੀ ਕਰਕੇ,
ਬਿਲਕੁਲ ਵੀਰੇ, ਬਾਕੀ ਆਨਲਾਈਨ ਆਪਣੀ ਗਾਰੰਟੀ ਹੁੰਦੀ ਫੁੱਲ।
ਗਰੰਟੀ ਫੁੱਲ ਥਣਾਂ ਦੀ, ਪਿੱਛੇ ਦੀ, ਸਾਰੇ ਕਾਜ।
ਸਹੀ ਗੱਲ ਹੈ ਵੀਰੇ। ਫਿਰ ਆਪਾਂ ਇਹਦਾ ਮੁੱਲ ਕਰ ਦਈਏ
ਇਹਦਾ ਵੀਰ ਜੀ ਮੁੱਲ ਭਾਵੇਂ ਸੱਠ ਕਰ ਲਈਏ, ਪਚਵੰਜਾ ਦੀ ਦੇ ਦਾਂਗੇ।
ਪਚਵੰਜਾ ਦੀ।
ਹਾਂਜੀ,
ਚਲੋ ਕੋਈ ਵੀਰ ਭਰਾ ਫੋਨ ਲਾਓ ਕਿ ਛੱਡ ਦਈਏ ਇਹ ਚੋਂ ਵੀ
ਤਿੰਨ ਹੀ ਜਾਂ ਤਾਂ ਬਵੰਜਾ ਹਜ਼ਾਰ ਦੀ ਦੇ
ਬਵੰਜਾ ਹਜ਼ਾਰ ਦੀ। ਵੀਰ ਜੀ ਕੋਈ ਵੀਰ ਭਰਾ ਫੋਨ ਲਾਏ, ਬਾਕੀ ਵੱਡੀ ਵੈੜ ਆ, ਫੁੱਲ ਜਾਤ ਬਰੀਡ ਵਾਲੀ ਐਚ ਐਫ, ਕੋਈ ਗੱਲ ਨਹੀਂ ਫੋਨ ਲਾਇਓ, ਹੋਰ ਵੀਰ ਹੁਣੀ ਮਾਨਤਾਨ ਕਰ ਦੇਣਗੇ।
ਬਿਲਕੁਲ।
ਗਾੜੀ ਚੌਥੇ ਤੇ ਆ ਗਿਆ ਨਗੀਨਾ। ਵੇਖੋ ਵੀਰ ਜੀ ਵਛੀ ਫੁੱਲ ਜੰਮੀ ਪਲੀ,
ਇਹ ਛੇ ਦੰਦ ਹੀ ਹੈ ਵੀਰ ਜੀ, ਦੂਜਾ ਸੂਆ, ਛੇ ਦੰਦ ਵੱਛੀ ਜੀ,
ਦੂਜਾ ਸੂਆ ਛੇ ਦੰਦ।
ਦਸ ਦਿਨ ਬਾਕੀ ਜੀ।
ਥਣ ਵੀਰ ਜੀ ਇਹਨੂੰ ਵੀ ਕਰਮ ਵਾਲੀ ਨੂੰ ਬਹੁਤ ਵਧੀਆ ਲੱਗਾ ਜੇ। ਇਹ ਕਿੰਨੇ ਕੁ ਦਿਨ ਖੜੂ ਵੀਰੇ?
ਇਹ ਵੀਰ ਜੀ ਦਸ ਦਿਨ ਲੈ ਜੂਗੀ ਜੀ।
ਠੀਕ ਹੈ ਠੀਕ ਹੈ। ਬਾਕੀ ਐ ਵੀ ਕਰਮ ਵਾਲੀ ਕਾਨੇ ਵਾਂਗੂ ਸਿੱਧੀ ਸਾਰੀ ਕੱਦ ਕੁੱਦ।
ਬਾਕੀ ਦੁੱਧ ਅਠਾਰਾਂ ਵੀਹ ਕਿਲੋ ਖੁੱਲਾ, ਵੀਹ ਕਿਲੋ ਦੁੱਧ ਕੱਢੀ ਜਾਊ ਵੱਛੀ, ਵੇਖੋ
ਠੀਕ ਹੈ ਠੀਕ ਹੈ ਵੀਰੇ। ਹਾਂਜੀ ਇਹ ਤੇ ਗੱਲ ਹੈਗੀ ਜੇ, ਹਜੇ ਤੇ ਬਣੂਗੀ ਬਹੁਤ।
ਐਨ ਪੂਰੀ ਆ ਲੜ ਲੁੜ ਬਹੁਤ ਠੰਡੀ ਆ।
ਹਾਂਜੀ ਹਾਂਜੀ ਹਜੇ ਤੇ ਬਣੂਗੀ ਬਹੁਤ, ਸਹੀ ਗੱਲ ਹੈ। ਵੇਖੋ ਵੀਰ ਜੀ ਫੁੱਲ ਵੱਡੀ ਆ ਵੀ ਵਛੀ, ਜੰਮੀ ਪਲੀ ਫੁੱਲ ਆ, ਐਚ ਐਫ ਦੂਜਾ ਸੂਆ ਆ। ਵੇਖੋ ਜੀ ਵੱਡੀ ਵੈੜ ਫੁੱਲ।
ਇਹ ਵੀਰ ਜੀ ਫਿਰ?
ਇਹ ਵੀਰ ਜੀ ਬਾਹਠ ਹਜ਼ਾਰ ਦੀ ਵੱਛੀ ਦੇ ਦਈਏ।
ਬਾਹਠ ਹਜ਼ਾਰ ਦੀ?
ਹਾਂਜੀ।
ਚਲੋ ਵੀਰ ਜੀ, ਵੱਛੀ ਤੇ ਵਿਕਦੀ ਆ।
ਹਾਂਜੀ।
ਆਪਾਂ ਪਰ ਮਾਨ ਤਾਨ ਕਰ ਦਈਏ ਵੀਰਾਂ ਨਾਲ।
ਮਾਨ ਤਾਨ ਆਪਣਾ ਤੁਹਾਨੂੰ ਪਤਾ ਪੰਜ ਹਜ਼ਾਰ ਦਾ ਹੁੰਦਾ।
ਪੰਜ ਹਜ਼ਾਰ ਹੀ ਬਾਹਠ ਚ।
ਸਤਵੰਜਾ ਹਜ਼ਾਰ ਦੀ ਦੇ ਦਾਂ।
ਲਓ ਜੀ, ਸਤਵੰਜਾ ਹਜ਼ਾਰ, ਹੋਰ ਪਚਵੰਜਾ ਦੀ ਦੇ ਦਈਏ।
ਹੋਰ ਦੋ ਹਜ਼ਾਰ ਛੱਡ ਦਾਂਗੇ, ਪੂਰੇ ਪਚਵੰਜਾ।
ਲਓ ਵੀਰ ਜੀ, ਪਚਵੰਜਾ ਹਜ਼ਾਰ ਦੀ ਵੱਛੀ, ਫੁੱਲ ਵੱਡੀ।
ਸਾਂਭਣੀ ਹਫਤਾ ਵੀਰਾਂ ਨੇ ਦੱਸ ਦੇਣਾ।
ਸਹੀ ਗੱਲ ਆ ਵੀਰੇ, ਫੁੱਲ ਵੱਡੀ ਵੱਛੀ ਆ। ਬਾਕੀ ਵੀਰ ਜੀ ਹੋਰ ਕਰ ਦਿਓ ਵੀਰ ਭਰਾ ਕੋਈ, ਮੋੜਨਾ ਨਹੀਂ ਆਪਾਂ ਕਹਿੰਦੇ ਵੀ, ਠੀਕ ਆ ਵੀਰੇ।
ਹਾਂਜੀ, ਕੋਈ ਗੱਲ ਨਹੀਂ, ਕੋਈ ਵੀਰ ਫੋਨ ਲਾਵੇ ਅਹ, ਦੇ ਨਹੀਂ ਮੋੜਦੇ ਕਦੇ।
ਬਾਕੀ ਇੱਕ ਵੀਰ ਜੀ ਆਹ ਚਾਰ ਪਸ਼ੂ ਆ ਵੀਰ ਕੋਲ, ਚਵੇਂ ਗਾਵਾਂ ਵਾ ਟੌਪ ਦੀਆਂ, ਥਣ ਭਾਂਡੇ ਵਾਲੀਆਂ, ਕਰਮ ਵਾਲੀਆਂ ਚੰਗੀਆਂ।
ਬਿਲਕੁਲ।
ਵੇਖੋ ਵੇਖੋ ਵੀਰ ਜੀ, ਚੰਗੀਆਂ ਗਾਵਾਂ। ਹਾਏ ਤੇ ਵੀਰ ਜੀ ਟਾਈਮ ਵੀ ਕੁਛ ਵੀ ਨਹੀਂ ਹੋਇਆ, ਕਰਮ ਵਾਲੀ ਸ਼ਾਮਾਂ ਨੂੰ ਚੰਗੀ ਬਣਦੀ ਹੋਊਗੀ।
ਹਾਂਜੀ ਹਾਂਜੀ, ਉਹ ਵੀ ਗਾਂ ਚੋ ਚਵਾ ਕੇ ਆਈ ਅੱਜ ਹੀ ਆਈ।
ਠੀਕ ਆ ਵੀਰੇ।
ਹਾਂਜੀ।
ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਵੀਰ ਜੀ ਪਿੰਡ ਭੰਗਵਾ ਜੇ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਕਲਾਨੌਰ ਜੇ ਕਿਲੋਮੀਟਰ।
ਹਾਂਜੀ, ਠੀਕ ਹੈ ਵੀਰੇ। ਠੀਕ ਹੈ ਵੀਰ ਜੀ। ਮੋਬਾਈਲ ਨੰਬਰ
ਮੋਬਾਈਲ ਨੰਬਰ ਜੇ ਅਠਾਨਵੇਂ ਇੱਕ ਪੰਜਾਹ ਤਿਰਾਸੀ ਅੱਠ ਸਤਾਨਵੇਂ।
ਹਾਂਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।